ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਪਿਛਲੇ ਦਿਨੀ ਦੋ ਪ੍ਰਵਾਸੀ ਵਿਅਕਤੀ ਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸਨ ਕਿ ਰਸਤੇ ਵਿੱਚ ਉਹਨਾਂ ਨੂੰ ਇੱਕ ਅਣਪਛਾਤੇ ਵਹੀਕਲ ਨੇ ਟੱਕਰ ਮਾਰ ਦਿੱਤੀ, ਜਿਸ ਵਿੱਚ ਦੋਨੇ ਪ੍ਰਵਾਸੀ ਗੰਭੀਰ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੋਂ ਕਿ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਵੇਖਦੇ ਹੋਏ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਇੱਕ ਪ੍ਰਵਾਸੀ ਦੀ ਮੌਤ ਹੋ ਗਈ। ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੀ ਮਿੰਟੂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਿਵਲ ਹਸਪਤਾਲ ਫਗਵਾੜਾ ਦੇ ਕੁਝ ਮੁਲਾਜ਼ਮਾਂ ਨੇ ਮਿਲੀ ਭੁਗਤ ਦੇ ਚੱਲਦੇ ਜ਼ਬਰਦਸਤੀ ਇਹਨਾਂ ਪ੍ਰਵਾਸੀਆਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਭੇਜਿਆ ਸੀ ਅਤੇ ਖੁਦ ਐਂਬੂਲੈਂਸ ਵਿੱਚ ਛੱਡ ਕੇ ਵੀ ਆਏ ਸਨ। ਉਹਨਾਂ ਦੱਸਿਆ ਕਿ ਜਲੰਧਰ ਦਾ ਉਹ ਨਿੱਜੀ ਹਸਪਤਾਲ ਜਿੱਥੇ ਕਿ ਬਹੁਤ ਹੀ ਮਹਿੰਗਾ ਇਲਾਜ ਹੁੰਦਾ ਹੈ, ਉੱਥੇ ਇੱਕ ਪ੍ਰਵਾਸੀ ਦੀ ਮੌਤ ਤੋਂ ਬਾਅਦ ਪੈਸਿਆਂ ਦੀ ਐਵਜ਼ ਵਿੱਚ ਇੱਕ ਪ੍ਰਵਾਸੀ ਨੂੰ ਜ਼ਬਰਦਸਤੀ ਹਸਪਤਾਲ ਵਿੱਚ ਹੀ ਰੋਕ ਕੇ ਕਾਫੀ ਸਮੇਂ ਤੱਕ ਰੱਖਿਆ ਗਿਆ, ਪਰ ਇਸ ਦੇ ਉਲਟ ਜਲੰਧਰ ਦੇ ਉਸ ਨਿੱਜੀ ਹਸਪਤਾਲ ਵੱਲੋਂ ਪ੍ਰਵਾਸੀ ਦੀ ਹੋਈ ਮੌਤ ਬਾਰੇ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਉਹਨਾਂ ਪ੍ਰਵਾਸੀਆਂ ਦੇ ਰਿਸ਼ਤੇਦਾਰਾਂ ਨੂੰ ਲੈ ਕੇ ਪਹੁੰਚੇ ਸਨ ਅਤੇ ਇਸ ਸੰਬੰਧੀ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੂੰ ਲਿਖਿਤ ਸ਼ਿਕਾਇਤ ਦੇ ਦਿੱਤੀ ਗਈ ਹੈ। ਇਸ ਪੂਰੀ ਘਟਨਾ ਸੰਬੰਧੀ ਮਿੰਟੀ ਕੌਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕੀ ਆਰੋਪ ਲਗਾਏ ਗਏ ਸਨ, ਤੁਸੀਂ ਖੁਦ ਹੀ ਸੁਣੋ।
ਇਹ ਮਿੰਟੀ ਜੀ, ਤੁਸੀਂ ਜਲੰਧਰ ਤੋਂ ਅੱਜ ਫਗਵਾੜਾ ਸਿਵਲ ਹਸਪਤਾਲ ਪਹੁੰਚੇ ਆ। ਪਤਾ ਚੱਲਿਆ ਵਾ ਵੀ ਐਕਸੀਡੈਂਟ ਦੇ ਵਿੱਚ ਕੋਈ ਦੁਰਘਟਨਾ, ਕੋਈ ਮਤਲਬ ਇੱਕ ਪ੍ਰਵਾਸੀ ਦੀ ਮੌਤ ਹੋ ਗਈ ਆ ਤੇ ਦੂਸਰਾ ਬਹੁਤ ਜ਼ਿਆਦਾ ਗੰਭੀਰ ਹਾਲਤ ਵਿੱਚ ਜਲੰਧਰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਆ। ਇਹ ਕੀ ਸਾਰੀ ਘਟਨਾ ਆ? ਮਤਲਬ ਜਿਹੜਾ ਤੁਸੀਂ ਫਗਵਾੜਾ ਪਹੁੰਚੇ ਆ, ਕੀ ਪੂਰੀ ਗੱਲ ਕੀ ਹੈ ਇਹ?
ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦੀ ਹਾਂ। ਟਾਈਮ ਟੂ ਟਾਈਮ ਜੇ ਤੁਸੀਂ ਸੱਚ ਬਾਹਰ ਨਾ ਲਿਆਓ, ਮੀਡੀਆ ਨਾ ਆਵੇ ਤੇ ਸ਼ਾਇਦ ਲੋਕਾਂ ਦੀ ਆਵਾਜ਼ ਵੀ ਦੱਬ ਜੇ। ਇਸ ਲਈ ਮੈਨੂੰ ਇਹ ਲੱਗਾ ਕਿ ਉਸ ਦਿਨ ਚਲੋ ਮੀਡੀਆ ਮੇਰੀ ਵੀਡੀਓ ਦੇਖ ਕੇ ਆ ਗਿਆ, ਅੱਜ ਵੀ ਤੁਸੀਂ ਟਾਈਮ ਨਾਲ ਇੱਥੇ ਪਹੁੰਚ ਗਏ ਆ। ਪਰ ਜਿਹੜੇ ਮੈਂ ਇਹ ਚੀਜ਼ ਲਈ ਅੱਜ ਜਿਸ ਰਸਤੇ ਤੇ ਆਪਾਂ ਚੱਲ ਰਹੇ ਆ, ਸੱਚ ਦੇ ਰਸਤੇ ਤੇ, ਉਹ ਆਵਾਜ਼ ਜਿਹੜੀ ਹੈਗੀ ਆ ਮਾਫੀਆ ਦੇ ਖਿਲਾਫ ਉਠਾਉਣ ਦਾ ਮਤਲਬ ਇਹ ਆ ਕਿ ਕਿਸੇ ਨਾਲ ਧੱਕਾ ਨਾ ਹੋਵੇ। ਜੋ ਮੈਂ ਉੱਥੇ ਕਿਹਾ ਸੀ ਉਹ ਚੀਜ਼ ਸੱਚ ਨਿਕਲੀ ਆ। ਹੁਣ ਇਸੇ ਹੀ ਹਸਪੀਟਲ ਦੇ ਵਿੱਚ ਐਂਬੂਲੈਂਸ ਵਾਲੇ ਡਰਾਈਵਰ ਨੇ ਤੇ ਇਹ ਕਹਿਤਾ ਸੀ ਕਿ ਅਸੀਂ ਛੱਡ ਸਕਦੇ ਹਾਂ ਪ੍ਰਾਈਵੇਟ, ਜਦ ਕਿ ਕੀ ਇੱਕ ਸੌ ਅੱਠ ਵਾਲੇ ਨਹੀਂ ਛੱਡਦੇ ਪ੍ਰਾਈਵੇਟ 'ਚ।
ਜਰਾ ਸ਼ੁਰੂ ਤੋਂ ਬਰੀਫ ਕਰ ਦਿਓ, ਮਤਲਬ ਹਾਦਸਾ ਕਿੱਦਾਂ ਹੋਇਆ, ਕਿੱਦਾਂ ਕਿੱਦਾਂ ਹੋਇਆ, ਉੱਥੇ ਪਹੁੰਚੇ ਕਿੱਦਾਂ, ਸਾਰਾ ਦੱਸ ਦਿਓ।
ਇਸ ਇਸ ਬੱਚੇ ਨੇ, ਮੈਂ ਜਦੋਂ ਗਈ ਸ਼੍ਰੀ ਰਾਮ ਹਸਪੀਟਲ, ਇੱਕ ਹੋਰ ਪੇਸ਼ੈਂਟ ਸੀ, ਐਡਮਿਟ ਸੀ ਇੱਕ ਲੜਕੀ, ਮੈਨੂੰ ਫੋਨ ਆਇਆ ਬਾਹਰ ਤੋਂ ਵੀ ਭੈਣ ਜੇ ਤੁਹਾਡੇ ਕੋਲ ਪੈਸੇ ਹੈਗੇ, ਵੀਰ ਜੀ ਨੇ ਕੀਤਾ ਤੇ ਉਹਨਾਂ ਦੀ ਪੇਮੈਂਟ ਦਿਓ, ਮਤਲਬ ਕਿ ਕ੍ਰਿਟੀਕਲ ਕੰਡੀਸ਼ਨ ਆ ਔਰ ਹਸਪੀਟਲ 'ਚ ਟਰੀਟਮੈਂਟ ਬੰਦ ਕਰ ਦਿੱਤਾ। ਮੈਂ ਉਸ ਪਰਿਵਾਰ ਨਾਲ ਗੱਲ ਕੀਤੀ, ਫਿਰ ਮੈਂ ਡਾਕਟਰਸ ਨਾਲ ਗੱਲ ਕੀਤੀ ਤੇ ਡਾਕਟਰਸ ਨੇ ਮੈਨੂੰ ਇਹ ਗੱਲ ਕਹੀ ਕਿ ਅਸੀਂ ਜਿਹੜਾ ਹੈਗਾ, ਮਤਲਬ ਉਹਨਾਂ ਦੇ ਡਿਪਾਰਟਮੈਂਟ ਨੇ ਗੱਲ ਕੀਤੀ, ਉਹ ਕਹਿੰਦੇ ਜੀ ਕਿ ਇਹਨਾਂ ਦਾ ਟਰੀਟਮੈਂਟ ਹੋ ਰਿਹਾ ਆ, ਵੀ ਅਸੀਂ ਬੰਦ ਨਹੀਂ ਕੀਤਾ। ਮੈਂ ਕਿਹਾ ਜੀ ਮੈਂ ਆ ਕੇ ਡਿਪੋਜ਼ਿਟ ਕਰਵਾ ਜਾਂਦੀ, ਇੰਨੀ ਅਮਾਉਂਟ ਮੈਂ ਕਰਵਾ ਜਾਵਾਂਗੀ। ਮੈਂ ਜਦੋਂ ਫ੍ਰੀ ਹੋਈ, ਮੈਂ ਰਾਤ ਨੂੰ ਉੱਥੇ ਪਹੁੰਚੀ ਆ।
ਅਮਾਉਂਟ ਦੇਣ ਦੇ ਲਈ। ਉਹਨੇ ਦੌਰਾਨ ਮੈਨੂੰ ਕਿਸੇ ਇੱਕ ਹੋਰ ਨੇ ਕਿਹਾ ਕਿ ਤੁਸੀਂ ਇਹ ਬੱਚਾ ਆ, ਇਹਨਾਂ ਦੇ ਵੀ ਅਮਾਉਂਟ ਦੇ ਦਿਓ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਇਹਨਾਂ ਦੇ ਫਾਦਰ ਦਾ, ਮਤਲਬ ਉਹ ਅੰਕਲ ਨੇ, ਤੇ ਹੁਣ ਇਹਨਾਂ ਨੂੰ ਇੱਕ ਲਾਈਕ ਬੇਟੇ ਦੀ ਤਰ੍ਹਾਂ ਉਹਨਾਂ ਦਾ ਵੀ ਕੋਈ ਨਹੀਂ ਸੀ। ਕਹਿੰਦੇ ਇਹਨਾਂ ਦੀ ਫਗਵਾੜਾ 'ਚ ਐਕਸੀਡੈਂਟ ਹੋਇਆ, ਦੋ ਬੰਦਿਆਂ ਦਾ ਹੋਇਆ ਸੀ।
ਐਕਸੀਡੈਂਟ ਫਗਵਾੜਾ ਵਿੱਚ ਹੋਇਆ ਸੀ?
ਕਹਿੰਦੇ ਜੀ ਉਹਨਾਂ ਦੇ ਪੈਸੇ ਦੇ ਜਾਓ। ਮੈਂ ਕਿਹਾ ਵੀ ਤੁਹਾਨੂੰ ਕਿਹਾ ਕਿਹਨੇ ਸੀ ਵੀ ਇਸ ਹਸਪੀਟਲ ਆਓ ਪਹਿਲਾਂ ਤਾਂ? ਮੈਂ ਇਹ ਗੱਲ ਕਹੀ ਇਹਨੂੰ ਡਾਇਰੈਕਟਲੀ, ਮੈਨੂੰ ਨਹੀਂ ਪਤਾ ਸੀ ਇਹ ਰੋ ਰਿਹਾ ਸੀਗਾ। ਮੈਂ ਕਿਹਾ ਵੀ ਕਾਕੇ, ਤੈਨੂੰ ਕਿਹਾ ਕਿਹਨੇ ਸੀ? ਅਸੀਂ ਇਹਨਾਂ ਦੀ ਜੋ ਅਮਾਉਂਟ ਵੀ ਕਰਕੇ ਲੈ ਜਾਂਦੇ ਤੇ ਕਿਤੇ ਹੋਰ ਰੈਫਰ ਕਰਵਾ ਲੈਂਦੇ ਆ, ਮੈਂ ਸਿਵਲ ਗੱਲ ਕਰ ਲੈਂਦੀ ਆ। ਉਹ ਕਹਿੰਦੇ ਜੀ ਉਹਨਾਂ ਦੀ ਤਾਂ ਡੈਥ ਹੋ ਗਈ ਆ। ਮੈਂ ਕਿਹਾ ਹੋਇਆ ਕੀ ਸੀ? ਕਹਿੰਦੇ ਐਕਸੀਡੈਂਟ ਹੋਇਆ ਸੀਗਾ। ਮੈਂ ਕਿਹਾ ਕਿ ਪੁਲਿਸ ਨੂੰ ਦੱਸ ਦਿੱਤਾ? ਇਹਨਾਂ ਨੂੰ ਤਾਂ ਹੁਣ ਕੁਝ ਪਤਾ ਨਹੀਂ ਸੀ। ਮੈਂ ਡਾਕਟਰ, ਮੈਂ ਕਿਹਾ ਇੱਦਾਂ ਅਸੀਂ ਅਮਾਉਂਟ ਕਿੱਦਾਂ ਮਤਲਬ ਪਹਿਲਾਂ ਦੇ ਦਈਏ, ਜਦ ਤੱਕ ਪੁਲਿਸ ਨੂੰ ਨਹੀਂ, ਮੈਨੂੰ ਪਹਿਲਾਂ ਕਲੀਅਰ ਕਰਨ ਦਿਓ। ਇਸ ਬੱਚੇ ਨੂੰ ਉੱਥੋਂ ਕਿਤੇ ਨਹੀਂ ਜਾਣ ਦਿੰਦੇ ਸੀਗੇ। ਕਹਿੰਦੇ ਵੀ ਇਹ ਪੈਸੇ ਇੱਥੇ ਹੀ ਲੈ ਕੇ ਆਵੇ, ਕਿਤੇ ਉਹ ਮਰਜ਼ੀ ਮੰਗਵਾਵੇ, ਇਹਨੂੰ ਅਸੀਂ ਬਾਹਰ ਨਹੀਂ। ਇਹਨੇ ਉਹਨਾਂ ਨੂੰ ਕਿਹਾ ਕਿ ਨਾ ਮੇਰੇ ਫਾਦਰ ਦੀ ਵੀ ਡੈਥ ਹੋ ਗਈ, ਅੰਕਲ ਦਾ ਵੀ ਕੋਈ ਨਹੀਂ, ਮੈਂ ਪਿੰਡ ਵਾਲਿਆਂ ਕੋਲ ਪੈਸੇ ਇਕੱਠੇ ਕਰਕੇ ਲਿਆਉਣਾ।
ਅਮਾਉਂਟ ਕਿੰਨੀ ਸੀ?
ਅਮਾਉਂਟ ਇਹਨਾਂ ਦੇ ਮੁਤਾਬਕ ਕਿ ਦਸ ਹਜ਼ਾਰ ਰੁਪਈਆ ਤੋਂ ਪਹਿਲਾਂ ਹੀ, ਤੀਹ ਹਜ਼ਾਰ ਰੁਪਈਆ ਸਾਨੂੰ ਜਾਂਦੇ ਕਿਹਾ, ਜੋ ਇਸ ਬੱਚੇ ਨੇ ਦੱਸਿਆ ਵੀ ਤੀਹ, ਉਹਨਾਂ ਉਸ ਪਰਿਵਾਰ ਨੇ ਵੀ ਕਿਹਾ ਤੀਹ ਸਾਨੂੰ ਕਹਿੰਦੇ ਸੀ ਜਮ੍ਹਾਂ ਕਰਾ ਦਿਓ। ਉਹਨਾਂ ਨੇ ਆਪਣੀ ਬਾਈਕ ਗਿਰਵੀ ਰੱਖ ਕੇ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਾਤਾ, ਉਹਨਾਂ ਦਾ ਟ੍ਰੀਟਮੈਂਟ ਸਟਾਰਟ ਕਰਤਾ। ਇਸ ਬੱਚੇ ਨੇ ਉੱਥੇ ਕਿਸੇ ਦੇ ਪੈਰੀਂ ਹੱਥ ਲਗਾ ਕੇ, ਕਿਸੇ ਕੋਈ ਨੇਕ ਦਿਲ ਇਨਸਾਨ ਵੀ ਹੋਊਗਾ, ਉਹਨੂੰ ਆ ਕੇ ਦਿਆ, ਉਹਨੇ ਇਹਨਾਂ ਨੂੰ ਪੰਦਰਾਂ ਸੌ ਰੁਪਈਆ ਦਿੱਤਾ। ਇਹਨੂੰ ਪਤਾ ਨਹੀਂ ਸੀ ਉਸ ਹਸਪੀਟਲ ਜੋ ਇਹਨਾਂ ਨੂੰ ਉੱਥੇ ਜਦੋਂ ਛੱਡ ਕੇ ਆਏ, ਇਹਨਾਂ ਨੂੰ ਕਹਿ ਕੇ ਆਏ ਕਿ ਇੱਥੇ ਫ੍ਰੀ 'ਚ ਟ੍ਰੀਟਮੈਂਟ ਹੋਣਾ, ਪੈਸੇ ਨਹੀਂ ਲੱਗਦੇ। ਅੰਦਰ ਜਾਂਦਿਆਂ ਨੂੰ ਉਹਨਾਂ ਨੇ ਇਹ ਚੀਜ਼ ਕਰ ਦਿੱਤੀ ਵੀ ਆਪ ਐਂਬੂਲੈਂਸ ਵਾਲੇ ਉੱਥੋਂ ਵਾਪਸ ਆ ਗਏ। ਔਰ ਇੱਕ ਦਾ ਆਧਾਰ ਕਾਰਡ ਵੀ ਲਿਆ ਜੀ, ਸਾਡੀ ਐਂਬੂਲੈਂਸ ਦਾ ਜਿਹੜਾ ਪੈਸੇ ਆ, ਉਹ ਆਪਣਾ ਆਧਾਰ ਕਾਰਡ ਜਿਹੜਾ ਉਹ ਬਾਅਦ ਵਿੱਚ ਲੈ ਜਿਓ ਤੇ ਤੁਸੀਂ ਸਾਨੂੰ ਪੈਸੇ ਦੇ ਦਿਓ।
ਕਿਹਨਾਂ ਦੀ ਨੈਗਲੀਜੈਂਸੀ, ਕਿਹਨਾਂ ਦੀ ਤੁਹਾਨੂੰ ਲੱਗ ਰਹੀ? ਤੁਸੀਂ ਤਾਂ ਸਾਰੀ ਜਾਂਚ ਕਰ ਚੁੱਕੇ ਹੈ।
ਸਰ, ਅੱਜ ਮੈਂ ਆ ਕੇ ਜਦੋਂ ਇੱਥੇ ਕੀਤੀ ਹੈ ਜੀ, ਇੱਥੇ ਉੱਪਰ ਲਿਖਿਆ ਗਿਆ ਆ ਹਾਇਰ ਸੈਂਟਰ। ਹਾਇਰ ਸੈਂਟਰ 'ਚ ਕਿਤੇ ਇਹ ਨਹੀਂ ਲਿਖਿਆ ਗਿਆ ਕਿ ਜਲੰਧਰ ਪੀਜੀਆਈ ਮੈਡੀਕਲ ਕਾਲਜ ਕੁਝ ਵੀ, ਜੋ ਰਜਿਸਟਰ ਤੇ ਉਹਨਾਂ ਨੇ ਹੁਣ ਦੱਸਿਆ ਆ। ਹੁਣ ਜਦੋਂ ਐਂਬੂਲੈਂਸ ਛੱਡ ਕੇ ਆਊਗੀ, ਉਹ ਇੱਕ ਸਲਿੱਪ ਹੁੰਦੀ ਹੈ ਇਹਨਾਂ ਨੂੰ ਆ ਕੇ, ਮੈਂ ਵੀ ਬੱਚੇ ਲੈ ਕੇ ਜਾਂਦੀ ਉੱਥੇ, ਉਹ ਐਡਮਿਟ ਕਰਾਉਂਦੇ, ਫਿਰ ਦੱਸਦੇ ਨੇ ਆ ਕੇ ਉਹ ਵਾਪਸ। ਹੁਣ ਇਹ ਐਂਬੂਲੈਂਸ ਜਾ ਕੇ ਇਹਨਾਂ ਨੂੰ ਕੀ ਪਤਾ ਸ਼੍ਰੀ ਰਾਮ ਹਸਪੀਟਲ ਕਿੱਥੇ ਹੈਗਾ, ਕੌਣ ਆ ਕੌਣ ਨਹੀਂ ਆ। ਉਹਨਾਂ ਨੇ ਤਾਂ ਉੱਥੇ ਵੀ ਜਾ ਕੇ ਕਿਹਾ ਵੀ ਸਾਡੇ ਕੋਲ ਤਾਂ ਪੈਸੇ ਨਹੀਂ ਆ, ਸਾਨੂੰ ਉਹਨਾਂ ਨੇ ਕਿਹਾ ਫ੍ਰੀ 'ਚ ਇਲਾਜ ਹੋਣਾ ਆ। ਉਸ ਤੋਂ ਬਾਅਦ ਪੰਦਰਾਂ ਸੌ ਰੁਪਈਆ ਜਿੱਦਾਂ ਇਹਨੇ ਦਿੱਤਾ, ਉਹ ਤਾਂ ਆ ਗਏ ਵਾਪਸ, ਇਹਨੇ ਦਿੱਤਾ। ਉਹਨਾਂ ਨੇ ਬਾਅਦ ਵਿੱਚ ਇਹਨੂੰ ਕਹਿ ਦਿੱਤਾ ਕਿ ਤੇਰੇ ਅੰਕਲ ਦੀ ਡੈਥ ਹੋ ਗਈ ਆ। ਇਹ ਕਹਿੰਦਾ ਜੀ ਡੈਥ ਹੋ ਗਈ। ਕਹਿੰਦੇ ਪੈਸੇ ਲਿਆ, ਅਸੀਂ ਫਿਰ ਤੈਨੂੰ ਡੈੱਡ ਬੋਡੀ ਦੇਵਾਂਗੇ। ਉਹ ਕਹਿੰਦਾ ਵੀ ਮੈਂ ਪੈਸੇ ਇਕੱਠੇ ਕਰਕੇ ਲਿਆਵਾਂਗਾ, ਮੇਰੇ ਕੋਲ ਨਹੀਂ। ਇਹਨੇ ਆਪਣੇ ਬਿਹਾਰ ਵੀ ਫੋਨ ਕੀਤਾ, ਇਹਦਾ ਇੱਥੇ ਹੁਣ ਕੋਈ ਨਹੀਂ ਹੈਗਾ ਉਸ ਅੰਕਲ ਤੋਂ ਬਿਨਾਂ। ਉਹ ਅੰਕਲ ਦੀ ਵੀ ਡੈਥ ਹੋ ਗਈ ਸੀ। ਇਹ ਕਹਿੰਦਾ ਮੈਂ ਪਿੰਡ ਵਾਲਿਆਂ ਕੋਲ ਪੈਸੇ ਲੈ ਲੈਣਾ। ਉਹਨਾਂ ਨੇ ਜਦੋਂ ਨਹੀਂ ਦਿੱਤੇ, ਡੈੱਡ ਬੋਡੀ ਨਹੀਂ ਦਿੱਤੀ, ਫਿਰ ਇਹ ਬੱਚਾ ਜੋ ਇਹਦੀ ਸਿਚੁਏਸ਼ਨ ਸੀ, ਮੈਂ ਇਹਨੂੰ ਇਦਾਂ ਹੀ ਨਹੀਂ ਉੱਥੇ ਪੁਲਿਸ ਬੁਲਾਈ। ਇਹ ਕਹਿੰਦਾ ਸੀ ਮੈਨੂੰ ਜਾਂ ਵੀ ਪੈਸੇ ਦੇ ਦਿਓ, ਨਹੀਂ ਤਾਂ ਮੈਂ ਉੱਪਰੋਂ ਛਾਲ ਮਾਰ ਕੇ ਮਰ ਜਾਣਾ। ਫਿਰ ਮੈਂ ਪੁਲਿਸ ਬੁਲਾਈ ਵੀ ਇਹਨਾਂ ਤੋਂ ਪਹਿਲਾਂ ਇਹ ਸਾਨੂੰ ਤਾਂ ਦੱਸ ਨਹੀਂ ਰਹੇ ਵੀ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕਰਤਾ, ਮੈਂ ਡੈੱਡ ਬੋਡੀ ਕਿੱਦਾਂ ਬੱਚੇ ਦੇ ਹੈਂਡਓਵਰ ਕਰ ਦੇਵਾਂਗੀ ਲੈ ਕੇ, ਜੇ ਪੁਲਿਸ ਨੂੰ ਦੱਸਿਆ ਹੀ ਨਹੀਂ ਤਾਂ।
ਜਲੰਧਰ ਦੀ ਥਾਣਾ ਡਿਵੀਜ਼ਨ ਛੇ ਦੀ ਪੁਲਿਸ ਆਈ ਉੱਥੇ, ਡਿਵੀਜ਼ਨ ਨੰਬਰ ਛੇ ਦੀ। ਉਹਨਾਂ ਨੇ ਆ ਕੇ ਜਦੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਪੁਲਿਸ ਨੂੰ ਨਹੀਂ ਦੱਸਿਆ ਸੀ। ਜਦੋਂ ਮੀਡੀਆ ਆ ਗਿਆ, ਮੇਰਾ ਲਾਈਵ ਦੇਖ ਕੇ ਸਭ ਕੁਝ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਇਹ ਇੱਥੇ ਸਦਰ ਥਾਣੇ ਨੂੰ ਇਨਫੋਰਮ ਕਰ ਰਹੇ ਆ।
ਤੁਹਾਡੇ ਕਹਿਣ ਦਾ ਮਤਲਬ ਆ ਸ਼੍ਰੀ ਰਾਮ ਵਾਲਿਆਂ ਨੇ ਪੇਸ਼ੈਂਟ ਐਡਮਿਟ ਕਰ ਲਿਆ ਪਰ ਕਿਸੇ ਵੀ ਤਰ੍ਹਾਂ ਦੀ ਸੂਚਨਾ ਨਹੀਂ ਦਿੱਤੀ।
ਡੈਥ ਵੀ ਹੋ ਗਈ, ਡੈਥ ਹੋਣ ਤੋਂ ਬਾਅਦ ਵੀ ਸੂਚਨਾ ਨਹੀਂ ਦਿੱਤੀ।
ਹੂੰ
ਰਾਤ ਨੂੰ ਜੋ ਮੈਨੂੰ ਉਸ ਟਾਈਮ ਏਐਸਆਈ ਨੇ ਦੱਸਿਆ ਆ, ਜਿਨ੍ਹਾਂ ਨੂੰ ਫੋਨ ਆਇਆ, ਉਹਨੇ ਸਾਨੂੰ ਸਵੇਰੇ ਕੰਟੈਕਟ ਕੀਤਾ ਏਐਸਆਈ ਨੇ। ਉਹ ਇਹ ਕਹਿ ਰਹੇ ਸੀ ਕਿ ਇਹ ਜਿਹੜੀ ਡੈਥ ਹੋਈ ਆ, ਉਹ ਉਹਨਾਂ ਦੇ ਮੁਤਾਬਕ ਕਿ ਸਾਨੂੰ ਸਵੇਰੇ ਚਾਰ ਵਜੇ ਉਹਨਾਂ ਨੇ ਦੱਸਿਆ, ਪਰ ਫੋਨ ਸਾਨੂੰ ਸਵੇਰੇ ਕੋਈ ਅੱਠ ਵਜੇ, ਨੌ ਦਸ ਵਜੇ ਦੇ ਕਰੀਬ ਆਉਂਦਾ, ਅੱਠ ਜਾਂ ਨੌ ਵਜੇ ਦੇ ਕਰੀਬ ਸਾਨੂੰ ਫੋਨ ਆਇਆ ਆ ਤੇ ਕਹਿੰਦੇ ਸੀ ਤੁਸੀਂ ਇੱਥੇ ਆਓ ਫਗਵਾੜੇ। ਤੇ ਉਹ ਬੱਚਾ ਉਸ ਨਾਲ ਟਰੋਮਾ 'ਚ ਸੀ ਜੀ, ਮੈਂ ਉਹਨੂੰ ਕਿੱਦਾਂ ਲੈ ਕੇ ਆ ਜਾਂਦੀ? ਪਹਿਲਾਂ ਉਹਨੂੰ ਸਟੇਬਲ ਕੀਤਾ। ਅੱਜ ਵੀ ਉਹ ਹਸਪੀਟਲ ਦੇ ਅੰਦਰ ਨਹੀਂ ਜਾਂਦਾ ਸੀ। ਅਸੀਂ ਗਏ, ਫਿਰ ਇਹਨੂੰ ਮੈਂ ਪਿਕ ਅੰਕਲ ਦੀ ਕਲਿੱਕ ਕਰਕੇ ਭੇਜੀ WhatsApp ਤੇ, ਫਿਰ ਇਹਨੇ ਕਿਹਾ ਕਿ ਉਹੀ ਅੰਕਲ ਨੇ। ਹੁਣ ਉਸ ਹਸਪੀਟਲ ਦੇ ਵਿੱਚੋਂ ਇੱਕ ਸਲਿੱਪ ਆ, ਜਿਹੜੀ ਅਮਾਉਂਟ ਉਸ ਦਿਨ ਪੰਦਰਾਂ ਹਜ਼ਾਰ ਦੀ ਪੰਦਰਾਂ ਸੌ ਰੁਪਏ ਦੀ ਦਿੱਤੀ ਸੀ, ਉਹਦਾ ਅੱਜ ਦਾ ਮੈਨੂੰ ਅੱਜ ਦਾ ਟਾਈਮ ਪਾ ਕੇ ਦੇ ਰਹੇ ਆ, ਜਿਹੜਾ ਉਸ ਦਿਨ ਦੀ ਅਮਾਉਂਟ।
ਅੱਛਾ, ਉਹਦੀ ਸਲਿੱਪ ਵੀ ਨਹੀਂ ਕੱਟੀ ਸੀਗੀ।
ਉਹਦੀ ਸਲਿੱਪ ਵੀ ਨਹੀਂ ਦਿੱਤੀ ਸੀ, ਮੰਨਦੇ ਨਹੀਂ ਸੀ, ਫਿਰ ਅੱਜ ਹੁਣ ਉਹ ਦੇ ਰਹੇ ਆ।
ਇਹ ਸਾਰੇ ਐਪੀਸੋਡ 'ਚ ਮੈਡਮ ਲੱਗ ਕੀ ਰਿਹਾ ਵਾ ਵੀ ਫਗਵਾੜਿਓਂ ਰੈਫਰ ਹੋਇਆ, ਇੱਥੋਂ ਦੋ ਬੰਦੇ ਗਏ ਛੱਡਣ ਵਾਸਤੇ ਤੇ ਉੱਥੇ ਗਾਂਹ ਪ੍ਰਾਈਵੇਟ ਹਸਪੀਟਲ ਨੇ ਇਹਨਾਂ ਕੋਲ ਪੈਸੇ ਤੀਹ ਚਾਲੀ ਹਜ਼ਾਰ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਬੰਦਾ ਉਸੇ ਦਿਨ ਪੂਰਾ ਹੋ ਗਿਆ ਸੀ ਪੱਚੀ ਨੂੰ ਜਾਂ ਦੂਸਰੇ ਦਿਨ ਹੋਇਆ?
ਸਰ ਸਰ ਉਹ ਬੰਦਾ ਉਸੇ ਦਿਨ ਹੀ ਪੂਰਾ ਹੋ ਗਿਆ, ਉਸੇ ਥੋੜੇ ਟਾਈਮ ਦੇ ਵਿੱਚ ਵਿੱਚ। ਮਤਲਬ ਨਹੀਂ, ਤੀਹ ਚਾਲੀ ਹਜ਼ਾਰ ਦੂਸਰਿਆਂ ਦਾ।
ਤੇ ਬਿੱਲ ਬਣਿਆ ਤੀਹ ਚਾਲੀ ਹਜ਼ਾਰ ਰੁਪਇਆ।
ਉਸ ਦਿਨ ਇਹਨਾਂ ਨੂੰ ਕਹਿੰਦੇ ਸੀ ਤੀਹ ਹਜ਼ਾਰ ਰੁਪਇਆ ਡਿਪੋਜ਼ਿਟ ਕਰਵਾਓ ਵੀ ਇਸ ਟਾਈਮ ਡਿਪੋਜ਼ਿਟ ਕਰਵਾਓ। ਦੂਸਰਿਆਂ ਨੇ ਦਸ ਹਜ਼ਾਰ ਰੁਪਇਆ ਡਿਪੋਜ਼ਿਟ ਕਰਵਾਇਆ, ਉਹਨਾਂ ਦਾ ਟ੍ਰੀਟਮੈਂਟ ਸਟਾਰਟ ਕਰਤਾ। ਇਹਨੇ ਜਦੋਂ ਪੰਦਰਾਂ ਸੌ ਦਿੱਤਾ, ਫਿਰ ਉਹਨਾਂ ਨੂੰ ਲੈ ਕੇ ਚਲੇ ਗਏ। ਉਸ ਤੋਂ ਬਾਅਦ ਥੋੜੀ ਦੇਰ ਬਾਅਦ ਇਹਨੂੰ ਕਹਿੰਦੇ ਕਿ ਆ ਉੱਥੇ ਕਹਿੰਦੇ ਉਹਦੀ ਡੈਥ ਹੋ ਗਈ।
ਇਸ ਮਾਮਲੇ ਦੇ ਵਿੱਚ ਸਿਵਲ ਹਸਪੀਟਲ ਜਾਂ ਕਪੂਰਥਲਾ ਦੇ ਹਸਪੀਟਲ 'ਚ ਸੀ ਐਮ ਓ ਐਸ ਐਮ ਓ ਨਾਲ ਗੱਲ ਹੋਈ ਕਿਸੇ ਨਾਲ?
ਸਰ ਮੇਰੀ ਗੱਲ ਹੋਈ ਹੈ ਜੀ, ਮੈਂ ਹੁਣ ਉਹਨਾਂ ਨੂੰ ਫੋਨ ਕੀਤਾ, ਇਹਨੇ ਉਹ ਵਿਅਕਤੀ ਪਹਿਚਾਣ ਲਿਆ। ਐਂਬੂਲੈਂਸ ਤੋਂ ਇਲਾਵਾ ਇੱਕ ਵਿਅਕਤੀ ਹੋਰ ਗਿਆ ਅੰਦਰੋਂ, ਉਹ ਕਹਿੰਦਾ ਜੀ ਮੇਰੀ ਡਿਊਟੀ ਅੰਦਰ ਆ, ਪਰ ਅਸੀਂ ਉੱਥੇ ਛੱਡਣ ਗਏ ਆ।
ਅੱਛਾ, ਡਿਊਟੀ ਫਗਵਾੜਾ ਸਿਵਲ ਹਸਪੀਟਲ 'ਚ ਤੇ ਨਾਲ ਚਲਾ ਗਿਆ ਜਲੰਧਰ।
ਸਿਵਲ ਹਸਪੀਟਲ 'ਚ ਆ ਉਹਦੀ ਡਿਊਟੀ, ਉਹ ਉੱਥੇ ਛੱਡਣ ਗਿਆ ਜੀ।
ਹੁਣ ਤੁਹਾਡੀ ਕੀ ਮਤਲਬ ਮੰਗ ਕੀ ਆ ਕੀ
ਸਰ ਮੈਂ ਕੰਪਲੇਂਟ ਕਰ ਚੁੱਕੀ ਹਾਂ। ਬਾਕੀ ਜਿਹੜੇ ਰਹਿੰਦੇ ਡਿਪਾਰਟਮੈਂਟ ਨੇ, ਆਪਾਂ ਜਲੰਧਰ ਦੇ ਵਿੱਚ ਵੀ, ਕਿਉਂਕਿ ਉਹ ਹਸਪੀਟਲ ਜਲੰਧਰ 'ਚ ਆ ਰਿਹਾ ਆ, ਉਸ ਹਸਪੀਟਲ ਦੀ ਜਲੰਧਰ ਅੱਗੇ ਮੈਂ ਹੈਲਥ ਮਿਨਿਸਟਰ ਸਾਰਿਆਂ ਨੂੰ, ਹਿਊਮਨ ਰਾਈਟਸ ਵਾਲਿਆਂ ਨੂੰ, ਕਿਉਂਕਿ ਇਹ ਤਾਂ ਉਲੰਘਣਾ ਹੈ ਨਾ।
ਤੁਸੀਂ ਕੰਪਲੇਂਟ ਹੁਣ ਕਿਹਦੇ ਕਿਹਦੇ ਖਿਲਾਫ ਕੀਤੀ ਆ?
ਸਰ ਮੈਂ ਵਿੱਚ ਹੀ ਜਿਹੜੇ ਪੁਲਿਸ ਵਾਲਿਆਂ ਨੇ ਟਾਈਮ ਡਿਪਾਰਟਮੈਂਟ ਨੇ, ਆਪਾਂ ਜਲੰਧਰ ਦੇ ਵਿੱਚ ਵੀ, ਕਿਉਂਕਿ ਉਹ ਹਸਪੀਟਲ ਜਲੰਧਰ 'ਚ ਆ ਰਿਹਾ ਆ, ਉਸ ਹਸਪੀਟਲ ਦੀ ਜਲੰਧਰ ਅੱਗੇ ਮੈਂ ਹੈਲਥ ਮਿਨਿਸਟਰ ਸਾਰਿਆਂ ਨੂੰ, ਹਿਊਮਨ ਰਾਈਟਸ ਵਾਲਿਆਂ ਨੂੰ, ਕਿਉਂਕਿ ਇਹ ਤਾਂ ਉਲੰਘਣਾ ਹੈ ਨਾ।
ਤੁਸੀਂ ਕੰਪਲੇਂਟ ਹੁਣ ਕਿਹਦੇ ਕਿਹਦੇ ਖਿਲਾਫ ਕੀਤੀ ਆ?
ਸਰ ਮੈਂ ਵਿੱਚ ਹੀ ਜਿਹੜੇ ਪੁਲਿਸ ਵਾਲਿਆਂ ਨੇ ਟਾਈਮ ਸਿਰ ਕੁਝ ਨਹੀਂ ਕੀਤਾ, ਜਿਨ੍ਹਾਂ ਨੂੰ ਜੇ ਟਾਈਮ ਰਾਤ ਨੂੰ ਚਾਰ ਵਜੇ ਜਿਨ੍ਹਾਂ ਨੂੰ ਕਾਲ ਆ ਗਈ ਆ, ਉਹ ਚਾਰ ਵਜੇ ਵੀ ਬੱਚੇ ਨਾਲ ਕੰਟੈਕਟ ਕਰ ਸਕਦੇ ਸੀ, ਪਰਿਵਾਰ ਨਾਲ, ਐਕਸੀਡੈਂਟ ਕੇਸ ਸੀਗਾ, ਪਰ ਉਹਨਾਂ ਨੇ ਨਹੀਂ ਕੀਤੀ।
ਇੱਕ ਤਾਂ ਪੁਲਿਸ ਵਾਲੇ ਪੁਲਿਸ ਵਾਲੇ ਹੋ ਗਏ।
ਪੁਲਿਸ ਵਾਲੇ ਵੀ ਜਿਨ੍ਹਾਂ ਨੇ ਇੱਥੋਂ ਭੇਜਿਆ ਉੱਥੇ, ਉਹਨਾਂ ਦਾ ਵੀ ਮੈਂ ਹੁਣ ਏਐਸਆਈ ਸਰ ਨੂੰ ਵੀ ਦੱਸ ਰਹੀ ਸੀ ਕਿ ਸਰ ਉਸ ਵਿਅਕਤੀ ਦਾ ਨਾਮ ਤਾਂ ਨੋਟ ਕਰ ਲਓ, ਪਰ ਉਹਨਾਂ ਨੇ ਉਹ ਡਿਊਟੀ ਨਹੀਂ ਆਪਦੀ ਕੀਤੀ ਵੀ ਜੇ ਸਾਨੂੰ ਕੋਈ ਦੱਸ ਰਿਹਾ ਇਹ ਵਿਅਕਤੀ ਉੱਥੇ ਛੱਡ ਕੇ ਆਇਆ ਸੀਗਾ, ਲਿਆਂਦਾ ਤਾਂ ਸਿਵਲ ਸੀ, ਉਹ ਉੱਥੇ ਜਾ ਕੇ ਛੱਡਿਆ ਆ। ਉਹਨਾਂ ਨੇ ਉਹਨਾਂ ਦਾ ਨਾਮ ਨਹੀਂ ਨੋਟ ਕੀਤਾ, ਪਰ ਸਾਨੂੰ ਪਤਾ ਉਹ ਕੌਣ ਆ। ਇਸ ਲਈ ਹੁਣ
ਸ਼੍ਰੀ ਰਾਮ ਹਸਪੀਟਲ ਦਾ ਹੁਣ ਇਹਦੇ ਵਿੱਚ ਕੀ ਰੋਲ ਹੈ?
ਸਰ ਸ਼੍ਰੀ ਰਾਮ ਵਾਲੇ ਕਿਉਂ ਛੱਡ ਕੇ ਆਏ? ਐਡਾ ਇੱਕ ਸੌ ਅੱਠ ਵਾਲਿਆਂ ਦਾ ਕੀ ਸੀ ਸ਼੍ਰੀ ਰਾਮ ਵਾਲਿਆਂ ਨਾਲ ਕਿ ਉਹ ਸ਼੍ਰੀ ਰਾਮ 'ਚ ਹੀ ਜਾ ਕੇ ਛੱਡ ਕੇ ਆਇਆ, ਉਹ ਸਿਵਲ ਹਸਪੀਟਲ 'ਚ ਨਹੀਂ ਛੱਡ ਕੇ ਆਇਆ?
ਉੱਥੇ ਦੇ ਸਿਵਲ ਹਸਪੀਟਲ 'ਚ ਵੀ ਸਾਨੂੰ ਪਤਾ ਜੇ ਉਹਨਾਂ ਦੀ ਕ੍ਰਿਟੀਕਲ ਕੰਡੀਸ਼ਨ ਆ, ਉਹਨੇ ਵੀ ਅੱਗੇ ਰੈਫਰ ਕਰਨਾ।
ਇੱਕ ਤੁਸੀਂ ਦੱਸ ਰਹੇ ਸੀਗੇ ਵੀ ਸ਼੍ਰੀ ਰਾਮ ਸ਼੍ਰੀ ਰਾਮ ਹਸਪੀਟਲ ਦੇ ਵਿੱਚ ਜਦੋਂ ਡੈਥ ਹੋਈ ਆ, ਉਹਨਾਂ ਨੇ ਮਤਲਬ ਬੋਡੀ ਨੂੰ ਕਿਸੇ ਦੂਸਰੀ ਜਗ੍ਹਾ ਸ਼ਿਫਟ ਕਰ ਦਿੱਤਾ ਸੀ।
ਹਾਂਜੀ, ਨਾਲ ਵਾਲੇ ਹਸਪੀਟਲ, ਨਿਊ ਰੂਬੀ ਹਸਪੀਟਲ।
ਉੱਥੇ ਕਿਉਂ ਕੀਤਾ ਗਿਆ?
ਉਹ ਕਹਿੰਦੇ ਉਹਨਾਂ ਦੇ ਕੋਲ ਜਿਹੜਾ ਹੈਗਾ ਮੋਰਚਰੀ ਉਹਨਾਂ ਕੋਲ, ਅਸੀਂ ਉੱਥੇ ਉਹ ਡੈੱਡ ਬੋਡੀ ਰੱਖਾਂਗੇ।
ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਜੇ ਫਗਵਾੜਿਓਂ ਸਿਵਲ ਹਸਪੀਟਲ ਚੋਂ ਆਇਆ ਸੀ, ਇਹ ਵਾਪਸ ਇਹਦੀ ਬੋਡੀ ਫਗਵਾੜਾ ਸਿਵਲ 'ਚ ਹੀ ਜਾਣੀ ਸੀ?
ਸਰ, ਚੱਕਰ ਤੇ ਇਹ ਸੀ ਨਾ ਵੀ ਉਸ ਬੱਚੇ ਤੋਂ ਪੈਸੇ ਵੀ ਤੈਨੂੰ ਉਹਨਾਂ 'ਚ ਬੋਡੀ ਨਹੀਂ ਦਵਾਂਗੇ ਜਦ ਤੱਕ ਤੂੰ ਇੱਥੇ ਬੈਠਾ ਪੈਸੇ ਨਹੀਂ ਮੰਗਾਉਂਦਾ। ਉਹ ਇੱਕ ਹੀ ਰਿਕੁਐਸਟ ਕਰ ਰਿਹਾ ਸੀ, ਮੈਂ ਜਾ ਕੇ ਪੈਸੇ ਇਕੱਠੇ ਕਰਕੇ। ਦੂਸਰਾ ਜਿਹੜਾ ਬੰਦਾ ਆ, ਉਹ ਵੀ ਇਹਨਾਂ ਨੂੰ ਜਾਣਦਾ ਹੀ, ਉਹ ਪਰਿਵਾਰ ਸਾਰਾ ਉੱਥੇ ਆ। ਉਹ ਕਹਿੰਦੇ ਇਹਨੂੰ ਜਾਣ ਦੋ, ਇਹ ਪੈਸੇ ਲੈ ਆਉਂਦਾ ਆ। ਹੁਣ ਇੱਕ ਬੱਚੇ ਨੂੰ ਉੱਥੇ ਇੰਨਾ ਕੁ ਟੌਰਚਰ ਕਰਤਾ ਕਿ ਬੱਚਾ ਕਹਿੰਦਾ ਮੈਂ ਛਾਲ ਮਾਰ ਦੂੰਗਾ। ਕੀ ਇਹ ਸਹੀ ਹੈ? ਮੈਂ ਪੁਲਿਸ ਬੁਲਾਈ, ਜਦੋਂ ਡਿਵੀਜ਼ਨ ਛੇ ਵਾਲੀ ਪੁਲਿਸ ਆਈ ਆ, ਛੇ ਵਾਲੀ ਪੁਲਿਸ ਕਹਿ ਰਹੀ ਆ।
ਹੁਣ ਤੁਹਾਡੀ ਕਿਸੇ ਪੁਲਿਸ ਅਧਿਕਾਰੀ ਨਾਲ ਹੋਰ ਹੀ ਗੱਲ ਵੀ ਤੁਹਾਨੂੰ ਲੱਗਦਾ ਵੀ ਮਤਲਬ ਇਨਸਾਫ ਮਿਲੇਗਾ ਜਾਂ ਕਾਰਵਾਈ?
ਸਰ, ਮੇਰੀ ਕੱਲ ਐਸਐਸਪੀ ਮੈਮ ਨਾਲ ਵੀ ਹੋਈ ਆ ਵੀ ਜੇ ਤੁਹਾਡੇ ਏਰੀਏ ਦੇ ਵਿੱਚ ਕੋਈ ਕਿਤੇ ਵੀ, ਮਤਲਬ ਇਹ ਇਹ ਥਾਣਾ ਤਾਂ ਉਹਨਾਂ ਦੇ ਅੰਡਰ ਆ ਨਾ, ਫਗਵਾੜਾ ਦੇ ਇਸ ਥਾਣੇ ਦੇ ਵਿੱਚ ਏਰੀਏ ਦੇ ਵਿੱਚ ਐਕਸੀਡੈਂਟ ਹੋ ਗਿਆ, ਪੁਲਿਸ ਨੂੰ ਜੇ ਰਾਤ ਵੀ ਇਨਫੋਰਮ ਹੋ ਗਿਆ, ਪੁਲਿਸ ਨੇ ਉਸੇ ਟਾਈਮ ਕਿਉਂ ਨਹੀਂ ਕਿਸੇ ਪਰਿਵਾਰ ਨਾਲ ਕੰਟੈਕਟ ਕੀਤਾ? ਇਹਨਾਂ ਦੀ ਇੱਕ ਪੈਟਰੋਲੀਅਮ ਗੱਡੀਆਂ ਵੀ ਨੇ, ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡੇ ਏਰੀਆ ਦੇ ਵਿੱਚ ਐਕਸੀਡੈਂਟ ਹੋਇਆ, ਦੋ ਬੰਦਿਆਂ ਦਾ ਇੱਕ ਦੀ ਡੈਥ ਹੋ ਚੁੱਕੀ ਹੈ? ਔਰ ਸਿਵਲ ਹਸਪੀਟਲ ਵਾਲਿਆਂ ਨੇ ਉਹਨਾਂ ਨੂੰ ਇੰਜੈਕਸ਼ਨ ਲਗਾਇਆ ਜੀ, ਸਭ ਕੁਝ ਕੀਤਾ, ਹੁਣ ਸਿਵਲ ਹਸਪੀਟਲ ਨੇ ਵੀ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ।
ਮੈਡਮ
ਕੀ ਮੈਡਮ, ਹੁਣ ਤੁਹਾਨੂੰ ਪਤਾ ਲੱਗਿਆ ਗੱਡੀ ਦਾ, ਜਿਹੜਾ ਗੱਡੀ ਵਾਲਾ ਛੱਡ ਕੇ ਆਇਆ ਸੀ ਕੌਣ ਆ? ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਮੇਰੀ ਉਹਨਾਂ ਦੇ ਫੋਨ ਤੋਂ ਹੋਈ ਸੀ, ਬਟ ਉਹਨਾਂ ਦਾ ਮੈਂ ਨੰਬਰ ਲੈ ਚੁੱਕੀ ਹਾਂ, ਮੇਰੇ ਕੋਲ ਹੈਗਾ ਆ।
ਕੀ ਨਾਮ ਕੀ ਉਹਨਾਂ ਦਾ ਪਤਾ?
ਉਹਨਾਂ ਦਾ ਨਾਮ ਜੇ ਉੱਦਾਂ ਮੈਨੂੰ ਕਹੋ ਕਿ ਮੈਂ ਤੁਹਾਨੂੰ ਕਹਿ ਦਾਂ ਕਿ ਵਾਕਈ, ਕਿਉਂਕਿ ਉਹਨਾਂ ਨਾਮ ਕੋਈ ਸਹੀ ਦੱਸਦਾ ਜਾਂ ਗਲਤ ਦੱਸਦਾ ਸਾਨੂੰ ਨਹੀਂ ਪਤਾ। ਇੱਕ ਸੌ ਅੱਠ ਵਾਲੇ ਉਹਨਾਂ ਦਾ ਕੰਟੈਕਟ ਨੰਬਰ ਸਾਡੇ ਕੋਲ ਹੈਗਾ ਆ। ਹੋ ਸਕਦਾ ਉਹਦਾ ਦਾ ਨਾਂ ਜਿੱਦਾਂ ਵੀਜ਼ੇ ਵਗੈਰਾ ਦੱਸਦੇ ਉਹੀ ਹੋਏਗਾ, ਮੈਨੂੰ ਇਦਾਂ ਨਹੀਂ ਪਤਾ। ਬੱਚੇ ਨੇ ਇੱਕ ਬੰਦਾ ਪਹਿਚਾਣ ਕੇ ਦੱਸਤਾ, ਬੱਚਾ ਡਰਾਈਵਰ ਵੀ ਪਹਿਚਾਣ ਲੂਗਾ। ਔਰ ਇਹਦੇ ਪਹਿਚਾਨਣ ਨੂੰ ਕੀ ਕਰਨਾ ਜੀ, ਇੱਕ ਸੌ ਅੱਠ ਇੱਥੋਂ ਗਈ ਸੀ, ਲੌਗ ਬੁੱਕ ਹੁੰਦੀ ਆ, ਉਹ ਕਿੱਥੋਂ ਕਿੱਥੇ ਗਏ ਨੇ, ਜੇ ਬਿਨਾਂ ਦੱਸੇ ਗਏ ਹੋਣਗੇ, ਨਹੀਂ ਨਹੀਂ ਨੋਟ ਕਰਵਾਇਆ, ਨਹੀਂ ਦੱਸਿਆ, ਤੇ ਉਹ ਇਹਨਾਂ ਦੇ ਰਿਕਾਰਡ ਦੇ ਵਿੱਚ ਇੱਥੇ ਕੈਮਰਿਆਂ 'ਚ ਆ ਜਾਊਗਾ ਵੀ ਇਹ ਲੈ ਕੇ ਉਦੋਂ ਐਂਬੂਲੈਂਸ ਗਿਆ ਸੀ, ਗਿਆ ਕਿੱਥੇ।
ਹੂੰ
ਮੈਡਮ, ਇਹ ਇੱਕ ਸੌ ਅੱਠ ਐਂਬੂਲੈਂਸ ਗਈ ਸੀ ਕਿ ਦੂਜੀ ਸਿੰਪਲ ਐਂਬੂਲੈਂਸ ਗਈ?
ਇੱਕ ਸੌ ਅੱਠ ਵਾਲੀ ਗਈ ਸੀ। ਔਰ ਉਹ ਕਹਿ ਵੀ ਰਹੇ ਆ, ਮੇਰੀ ਉਹਨਾਂ ਨਾਲ ਗੱਲ ਹੋਈ ਉਸ ਦਿਨ, ਮੈਂ ਕਿਹਾ ਤੁਸੀਂ ਕਿੱਦਾਂ, ਕਹਿੰਦੇ ਜੀ ਇਹ ਕੰਟਰੈਕਟ, ਇਹ ਇਹ ਜਿਹੜੀਆਂ ਐਂਬੂਲੈਂਸ ਨੇ ਇਹ ਕੰਟਰੈਕਟ ਤੇ ਹੈਗੀਆਂ, ਅਸੀਂ ਜਾ ਕੇ ਕਿਤੇ ਵੀ ਛੱਡ ਸਕਦੇ ਹਾਂ।
ਉਹ ਤਾਂ ਇਹਦਾ ਮੈਡਮ ਤੁਹਾਨੂੰ ਬਿੱਲ ਪ੍ਰੋਵਾਈਡ ਹੋਇਆ ਹੀ ਹੋਣਾ, ਕਿਉਂਕਿ ਇਹ ਪੇਡ ਨੇ, ਪੈਸੇ ਲਏ ਹੋਣੇ ਆ, ਬਿੱਲ ਦਿੱਤਾ ਹੋਣਾ।
ਨਹੀਂ ਸਰ, ਇਹਨਾਂ ਦੇ ਕੋਲ ਕੋਈ ਪੈਸਾ ਨਹੀਂ ਸੀ।
ਨਹੀਂ, ਇੱਕ ਸੌ ਅੱਠ ਪੇਡ ਨਹੀਂ ਹੈ।
ਨਹੀਂ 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 ਸਰ, ਤੁਸੀਂ ਕਹਿੰਦੇ ਪੇਡ ਨਹੀਂ ਆ, ਇਹਨਾਂ ਕੋਲ ਪੈਸਾ ਨਹੀਂ ਸੀ, ਆਧਾਰ ਕਾਰਡ ਰੱਖ ਲਏ ਗਏ ਕਿ ਜਦੋਂ ਤੁਸੀਂ ਵਾਪਸ ਆਓਗੇ ਆਪਣਾ ਆਧਾਰ ਕਾਰਡ ਲੈ ਜਿਓ, ਸਾਨੂੰ ਪੈਸੇ ਦੇ ਜਿਓ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਸੀ ਕਾਕੇ?
ਤੀਹ ਹਜ਼ਾਰ।
ਨਹੀਂ, ਇਹਨਾਂ ਨੇ ਨਹੀਂ, ਐਂਬੂਲੈਂਸ ਵਾਲਿਆਂ ਨੇ।
ਨਹੀਂ ਨਹੀਂ, ਐਂਬੂਲੈਂਸ ਵਾਲਿਆਂ ਨੇ ਕਿੰਨੇ ਪੈਸੇ ਮੰਗੇ ਸੀ?
ਉਹ ਦੂਜੇ ਅੰਕਲ ਨੂੰ ਪਤਾ।
ਅੱਛਾ ਅੱਛਾ, ਚਲੋ ਠੀਕ ਹੈ ਜੀ, thank you.